ਪੀਐਮ ਮੋਦੀ ਦੇ ਚੰਡੀਗੜ੍ਹ ਦੌਰੇ ਤੋਂ ਪਹਿਲਾਂ ਹੋਏ ਦੋ ਧਮਾਕੇ, ਮਸ਼ਹੂਰ ਰੈਪਰ ਬਾਦਸ਼ਾਹ ਦੇ ਕਲੱਬ ਦੇ ਬਾਹਰ ਸੁੱਟਿਆ ਗਿਆ ਬੰਬ, ਇੱਕ ਹੋਰ ਕਲੱਬ ਲਿਆ ਚਪੇਟ ਦੇ ਵਿੱਚ ਤੇ ਸੀਸੀਟੀਵੀ ਕੈਮਰੇ ਦੇ ਵਿੱਚ ਇੱਕ ਨੌਜਵਾਨ ਭੱਜਦਾ ਹੋਇਆ ਆਇਆ ਨਜ਼ਰ। ਜੀ ਹਾਂ, ਦੱਸ ਦਈਏ ਕਿ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਆਉਣ ਵਾਲੇ ਤਿੰਨ ਦਸੰਬਰ ਨੂੰ ਚੰਡੀਗੜ੍ਹ ਤੇ ਦੌਰੇ ਤੇ ਆ ਰਹੇ ਹਨ, ਜਿਸ ਕਰਕੇ ਪੂਰਾ ਪੁਲਿਸ ਪ੍ਰਸ਼ਾਸਨ ਅਲਰਟ ਮੋਡ ਤੇ ਹੈ। ਹਰ ਪਾਸੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਤੇ ਕਰੜੀ ਸੁਰੱਖਿਆ ਦੇ ਹੇਠ ਪੀਐਮ ਮੋਦੀ ਚੰਡੀਗੜ੍ਹ ਦੇ ਦੌਰੇ ਤੇ ਆਉਣਗੇ।
Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ ਨੌਂ ਸੱਤ ਨੌਂ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਤੇ ਹਰ ਪਾਸੇ ਸੀਸੀਟੀਵੀ ਕੈਮਰੇ ਲਗਾਏ ਗਏ ਨੇ, ਚਾਹੇ ਉਹ ਕੋਈ ਵੀ ਖੇਤਰ ਹੋਵੇ, ਜਿੱਥੇ ਕਿ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਹਰ ਪ੍ਰਕਾਰ ਦੀ ਸਖਤਾਈ ਵਰਤੀ ਜਾ ਰਹੀ ਹੈ। ਪਰ ਇੰਨਾ ਹੋਣ ਦੇ ਬਾਵਜੂਦ ਵੀ ਚੰਡੀਗੜ੍ਹ ਦੇ ਵਿੱਚ ਦੋ ਕਲੱਬਾਂ ਦੇ ਬਾਹਰ ਸਨਸਨੀਖੇਜ਼ ਧਮਾਕੇ ਪਾਏ ਗਏ ਨੇ। ਜੀ ਹਾਂ, ਦੱਸ ਦਈਏ ਕਿ ਸੇਵਲੇ ਬਾਰ ਐਂਡ ਲਾਊਂਜ ਕਲੱਬ, ਇਸ ਦੇ ਵਿੱਚ ਦੇ ਬਾਹਰ ਜਿਹੜਾ ਕਿ ਧਮਾਕਾ ਹੋਇਆ ਹੈ। ਔਰ ਨਾਲ ਹੀ ਦੱਸ ਦਈਏ ਕਿ ਇਸ ਕਲੱਬ ਦੇ ਵਿੱਚ ਮਸ਼ਹੂਰ ਰੈਪਰ ਬਾਦਸ਼ਾਹ ਵੀ ਪਾਰਟਨਰ ਨੇ, ਉਹਨਾਂ ਦੀ ਵੀ ਹਿੱਸੇਦਾਰੀ ਹੈ ਇਸ ਕਲੱਬ ਦੇ ਵਿੱਚ, ਜਿਹਦੇ ਬਾਹਰ ਹੁਣ ਸਨਸਨੀਖੇਜ਼ ਜਿਹੜਾ ਕਿ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਧਮਾਕਾ ਖੇਜ ਸਮੱਗਰੀ ਸੁੱਟੀ ਗਈ ਹੈ ਤੇ ਮੌਕੇ ਤੇ ਹੀ ਪੁਲਿਸ ਪਹੁੰਚੀ ਹੈ। ਜਦੋਂ ਪੁਲਿਸ ਨੂੰ ਇਸ ਬਾਰੇ ਜਾਣਕਾਰੀ ਮਿਲੀ ਤਾਂ ਪੁਲਿਸ ਨੇ ਸਾਰੇ ਸੀਸੀਟੀਵੀ ਕੈਮਰੇ ਖੰਗਾਲੇ ਨੇ ਤੇ ਨਾਲ ਹੀ ਸਾਰੀ ਜਾਂਚ ਦੇ ਵਿੱਚ ਵੀ ਪੁਲਿਸ ਜੁਟ ਗਈ ਹੈ। ਇੱਥੇ ਦੱਸਦੀ ਹੈ ਕਿ ਡੀਐਸਪੀ ਦਿਲਬਾਗ ਸਿੰਘ ਹੋਰੀ ਪਹੁੰਚੇ ਨੇ ਤੇ ਉਹਨਾਂ ਨੇ ਆਪਣੀ ਪੂਰੀ ਟੀਮ ਨੂੰ ਇਸ ਦੀ ਜਾਂਚ ਦੇ ਵਿੱਚ ਲਗਾ ਦਿੱਤਾ ਹੈ ਤੇ ਨਾਲ ਹੀ ਫੋਰੈਂਸਿਕ ਟੀਮ ਵੀ ਬੁਲਾਈ ਗਈ ਹੈ ਤਾਂ ਕਿ ਇਸ ਮਾਮਲੇ ਦੀ ਤਹਿ ਤੱਕ ਜਾਇਆ ਜਾ ਸਕੇ ਕਿ ਕੌਣ ਹੈ ਜਿਹੜੇ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਦੱਸਦੀ ਹੈ ਕਿ ਮਸ਼ਹੂਰ ਰੈਪਰ ਬਾਦਸ਼ਾਹ ਇਸ ਕਲੱਬ ਦੇ ਪਾਰਟਨਰ ਨੇ, ਉਹਨਾਂ ਦਾ ਵੀ ਅਕਸਰ ਇੱਥੇ ਆਉਣਾ ਜਾਣਾ ਰਹਿੰਦਾ ਹੀ ਹੈ ਤੇ ਇਹ ਜਿਹੜੀ ਘਟਨਾਕ੍ਰਮ ਹੋਇਆ ਹੈ, ਕੁਝ ਦਿਨਾਂ ਬਾਅਦ ਹੀ ਜਿਹੜੇ ਪੀਐਮ ਮੋਦੀ ਨੇ ਉਹ ਚੰਡੀਗੜ੍ਹ ਆ ਰਹੇ ਨੇ। ਇੱਥੇ ਨਾਲ ਹੀ ਦੱਸ ਦਈਏ ਕਿ ਇਹ ਜਿਹੜਾ ਕਲੱਬ ਹੈ ਇੱਕ ਪੋਰਿਸ਼ ਏਰੀਏ ਦੇ ਵਿੱਚ ਹੈ, ਇਸ ਦੇ ਨੇੜੇ ਹੀ ਸਬਜ਼ੀ ਮੰਡੀ ਪੈਂਦੀ ਹੈ ਤੇ ਕੁਝ ਹੀ ਹਲਕੀ ਜਿਹੀ ਦੂਰੀ ਤੇ ਹੀ ਥਾਣਾ ਵੀ ਇਸ ਦੇ ਆਸ-ਪਾਸ ਹੀ ਪੈਂਦਾ ਹੈ। ਇੰਨੀਆਂ ਸਹੂਲਤਾਂ ਹੋਣ ਦੇ ਬਾਵਜੂਦ ਔਰ ਥਾਣੇ ਦਾ ਕੋਈ ਵੀ ਡਰ ਨਾ ਦੇਖਦੇ ਹੋਏ ਜਿਹੜੇ ਅੱਤਵਾਦੀ ਨੇ, ਜਿਹੜੇ ਬਦਮਾਸ਼ ਨੇ, ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਪੁਲਿਸ ਦਾ ਕਹਿਣਾ ਹੈ ਕਿ ਜਿਹੜੀ ਇਹ ਧਮਾਕਾ ਕੀਤਾ ਗਿਆ ਇੱਕ ਦੇਸੀ ਬੰਬ ਦੇ ਨਾਲ ਕੀਤਾ ਗਿਆ, ਜਿਸ ਦੇ ਨਾਲ ਧਮਾਕਾ ਤਾਂ ਹੋਇਆ ਹੀ ਹੈ, ਨਾਲ ਹੀ ਨਾਲ ਧੂੰਆਂ ਵੀ ਬਹੁਤ ਜ਼ਿਆਦਾ ਉੱਠਿਆ ਹੈ, ਜਿਸ ਦੇ ਨਾਲ ਲੋਕਾਂ ਦੇ ਵਿੱਚ ਸਨਸਨੀ ਫੈਲ ਗਈ ਹੈ। ਔਰ ਇਸ ਕਲੱਬ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ, ਨੌਜਵਾਨਾਂ ਦਾ ਉਂਝ ਵੀ ਆਉਣਾ ਜਾਣਾ ਲੱਗਿਆ ਰਹਿੰਦਾ ਹੈ। ਔਰ ਨਾਲ ਹੀ ਪੁਲਿਸ ਨੇ ਇਹ ਵੀ ਗੱਲ ਕਹੀ ਹੈ ਕਿ ਦਹਿਸ਼ਤ ਫੈਲਾਉਣ ਦੇ ਮਕਸਦ ਦੇ ਨਾਲ ਹੋ ਸਕਦਾ ਹੈ ਕਿ ਇਹ ਜਿਹੜੀ ਘਟਨਾ ਵਾ ਇਸ ਨੂੰ ਅੰਜਾਮ ਦਿੱਤਾ ਗਿਆ ਹੋਵੇ। ਇਸ ਤੋਂ ਇਲਾਵਾ ਨਾਲ ਇਹ ਵੀ ਦੱਸ ਦਈਏ ਕਿ ਦੂਸਰਾ ਜਿਹੜਾ ਕਲੱਬ ਹੈ, ਡੀਓਰਾ ਕਲੱਬ ਹੈ, ਇਸ ਦੇ ਵਿੱਚ ਵੀ ਧਮਾਕਾ ਖੇਜ਼ ਜਿਹੜੀ ਸਮੱਗਰੀ ਸੁੱਟੀ ਗਈ ਹੈ। ਇਸ ਦੇ ਬਾਹਰ ਵੀ ਇੱਕ ਧਮਾਕਾ ਹੋਇਆ ਹੈ, ਜਿਸ ਦੇ ਨਾਲ ਬਹੁਤ ਜ਼ਿਆਦਾ ਧੂੰਆਂ ਉੱਠਿਆ ਹੈ ਤੇ ਬਹੁਤ ਜ਼ਿਆਦਾ ਸਨਸਨੀਖੇਜ਼ ਜਿਹੜਾ ਮਾਹੌਲ ਆਸ-ਪਾਸ ਬਣ ਗਿਆ ਹੈ। ਔਰ ਇੱਥੇ ਵੀ ਜਿਹੜੇ ਇਹ ਕਲੱਬ ਹੈ ਔਰ ਦੂਸਰਾ ਕਲੱਬ ਹੈ, ਇਹਨਾਂ ਦੋਵਾਂ ਦੇ ਵਿੱਚ ਲਗਭਗ ਤੀਹ ਮੀਟਰ ਦੀ ਦੂਰੀ ਦੱਸੀ ਜਾ ਰਹੀ ਹੈ ਔਰ ਇਹ ਵੀ ਕਲੱਬ ਇੱਕ ਪੋਰਿਸ਼ ਏਰੀਏ ਦੇ ਵਿੱਚ ਹੀ ਹੈ। ਇੱਥੇ ਵੀ ਅਕਸਰ ਨੌਜਵਾਨ ਆਇਆ ਜਾਇਆ ਕਰਦੇ ਨੇ। ਇੱਥੇ ਨਾਲ ਹੀ ਦੱਸ ਦਈਏ ਕਿ ਮਸ਼ਹੂਰ ਰੈਪਰ ਬਾਦਸ਼ਾਹ ਉਹਨਾਂ ਦਾ ਜਿਹੜਾ ਕਲੱਬ ਹੈ, ਉਸ ਦੇ ਜਿਹੜੇ ਸਿਕਿਉਰਿਟੀ ਗਾਰਡ ਨੇ ਪੂਰਨ ਸਿੰਘ, ਉਹ ਉਸ ਵੇਲੇ ਮੌਜੂਦ ਸਨ ਤੇ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਦੇ ਸਾਥੀ ਗਾਰਡ ਜਿਹੜਾ ਨਰੇਸ਼ ਹੈ, ਉਹ ਵੀ ਉਸ ਵਕਤ ਮੌਜੂਦ ਸੀ ਤੇ ਉਹਨਾਂ ਨੇ ਦੇਖਿਆ ਹੈ ਕਿ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਮੋਟਰਸਾਈਕਲ ਤੇ ਹੀ ਸਵਾਰ ਸੀ ਤੇ ਦੂਸਰਾ ਮੋਟਰਸਾਈਕਲ ਤੋਂ ਉਤਰਿਆ ਅਤੇ ਉਸਨੇ ਧਮਾਕਾ ਖੇਜ਼ ਜਿਹੜੀ ਸਮੱਗਰੀ ਉਹ ਸੁੱਟੀ ਹੈ, ਜਿਸ ਨਾਲ ਧਮਾਕਾ ਹੋਇਆ ਤੇ ਬੰਬ ਹੋਇਆ। ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਫੜਿਆ ਜਾਵੇ, ਪਰੰਤੂ ਉਹ ਨੌਜਵਾਨ, ਉਹ ਜਿਹੜੇ ਬਦਮਾਸ਼ ਸਨ, ਉਹ ਭੱਜ ਨਿਕਲੇ ਅਤੇ ਫਿਰ ਜਲਦ ਤੋਂ ਜਲਦ ਹੀ ਦੂਸਰੇ ਕਲੱਬ ਵੱਲ ਉਹਨਾਂ ਨੇ ਰੁਖ ਕੀਤਾ ਤਾਂ ਕਿ ਉੱਥੇ ਵੀ ਜਾ ਕੇ ਉਹ ਧਮਾਕਾ ਕਰ ਸਕਣ ਤੇ ਉਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਰਹੇ ਤੇ ਤੀਹ ਮੀਟਰ ਦੀ ਦੂਰੀ ਵਾਲੇ ਇਹਨਾਂ ਦੋਨਾਂ ਕਲੱਬਾਂ ਦੇ ਵਿੱਚ ਹੀ ਉਹਨਾਂ ਦੇ ਵੱਲੋਂ ਇਹ ਧਮਾਕਾ ਖੇਜ਼ ਸਮੱਗਰੀ ਸੁੱਟੀ ਗਈ ਹੈ, ਜਿਸ ਨੂੰ ਪੁਲਿਸ ਦੇਸੀ ਬੰਬ ਦੱਸ ਰਹੀ ਹੈ ਔਰ ਜਿਹਦੇ ਨਾਲ ਧੂੰਆਂ ਤਾਂ ਹੋਇਆ ਹੀ ਹੈ, ਨਾਲ ਹੀ ਨਾਲ ਧਮਾਕਾ ਵੀ ਬਹੁਤ ਜ਼ਿਆਦਾ ਹੋਇਆ, ਜਿਨ੍ਹਾਂ ਦੇ ਨਾਲ ਕਲੱਬ ਦੇ ਸ਼ੀਸ਼ੇ ਜਿਹੜੇ ਉਹ ਟੁੱਟ ਕੇ ਚਕਨਾਚੂਰ ਹੋ ਗਏ ਨੇ, ਜਿਸ ਦੇ ਨਾਲ ਨੌਜਵਾਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਵੀ ਬਣਿਆ ਹੋਇਆ ਹੈ। ਦੱਸ ਦਈਏ ਕਿ ਪੂਰਾ ਜਿਹੜਾ ਘਟਨਾਕ੍ਰਮ ਹੈ, ਇਹ ਪੀਐਮ ਮੋਦੀ ਦੇ ਚੰਡੀਗੜ੍ਹ ਦੌਰੇ ਤੋਂ ਪਹਿਲਾਂ ਹੋ ਰਿਹਾ ਹੈ। ਕੁਝ ਹੀ ਦਿਨਾਂ ਦੇ ਬਾਅਦ ਪੀਐਮ ਮੋਦੀ ਚੰਡੀਗੜ੍ਹ ਦੇ ਵਿੱਚ ਆਪਣੇ ਦੌਰੇ ਤੇ ਆ ਰਹੇ ਨੇ। ਹਾਲਾਂਕਿ ਪੁਲਿਸ ਬਿਲਕੁਲ ਅਲਰਟ ਮੋਡ ਤੇ ਹੈ, ਸਖਤਾਈ ਕੀਤੀ ਜਾ ਰਹੀ ਹੈ, ਪੂਰੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ, ਫਿਰ ਵੀ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇੱਥੇ ਜ਼ਿਕਰ ਇਹ ਖਾਸ ਹੈ ਕਿ ਕੁਝ ਵਕਤ ਪਹਿਲਾਂ ਹੀ ਚੰਡੀਗੜ੍ਹ ਦੇ ਦਸ ਸੈਕਟਰ ਦੇ ਵਿੱਚ ਵੀ ਹੈਂਡ ਗ੍ਰਨੇਡ ਦੇ ਨਾਲ ਧਮਾਕਾ ਕੀਤਾ ਗਿਆ ਸੀ, ਜਿੱਥੇ ਕਿ ਪੰਜ ਛੇ ਫੁੱਟ ਤੱਕ ਦਾ ਖੱਡਾ ਪੈ ਗਿਆ ਸੀ ਔਰ ਇਹ ਘਰ ਇੱਕ ਰਿਟਾਇਰ ਪ੍ਰਿੰਸੀਪਲ ਦਾ ਸੀ। ਉਸ ਵਕਤ ਵੀ ਪੂਰੇ ਇਸ ਏਰੀਏ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ ਸੀ ਤੇ ਜੰਗਲ ਦੀ ਅੱਗ ਦੇ ਵਾਂਗੂ ਇਹ ਗੱਲ ਹਰ ਪਾਸੇ ਫੈਲ ਗਈ ਸੀ ਕਿ ਹੈਂਡ ਗ੍ਰਨੇਡ ਦੇ ਨਾਲ ਇਹ ਹਮਲਾ ਕੀਤਾ ਗਿਆ, ਜਿਸ ਦੇ ਨਾਲ ਆਸ-ਪਾਸ ਸਨਸਨੀ ਫੈਲ ਗਈ ਸੀ ਤੇ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣ ਗਿਆ ਸੀ। ਤੇ ਹੁਣ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹ ਆਉਣ ਵਾਲੀ ਤਿੰਨ ਦਸੰਬਰ ਨੂੰ ਚੰਡੀਗੜ੍ਹ ਆ ਰਹੇ ਨੇ। ਇਸ ਤੋਂ ਪਹਿਲਾਂ ਇੰਨੇ ਸੁਰੱਖਿਆ ਪ੍ਰਬੰਧਾਂ ਦੇ ਹੇਠ ਵੀ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ, ਬੰਬ ਸੁੱਟੇ ਜਾ ਰਹੇ ਨੇ, ਸਨਸਨੀ ਫੈਲਾਈ ਜਾ ਰਹੀ ਹੈ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਕੀਤਾ ਜਾ ਰਿਹਾ ਹੈ। ਹਾਲਾਂਕਿ ਬਹੁਤ ਜ਼ਿਆਦਾ ਸਖਤ ਤੇ ਕਰੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ, ਫਿਰ ਵੀ ਜਿਹੜੇ ਬਦਮਾਸ਼ ਨੇ, ਜਿਹੜੇ ਇਹੋ ਜਿਹੇ ਲੋਕ ਨੇ, ਉਹ ਸਨਸਨੀ ਫੈਲਾਉਣ ਤੋਂ ਬਾਜ ਨਹੀਂ ਆਉਂਦੇ ਅਤੇ ਹੈਂਡ ਗ੍ਰਨੇਡ ਅਤੇ ਇਹੋ ਜਿਹੇ ਪਟਾਕਾ ਨੁਮਾ ਜਿਹੜੀਆਂ ਚੀਜ਼ਾਂ ਨੇ, ਉਹਨਾਂ ਨੂੰ ਸੁੱਟ ਕੇ ਲੋਕਾਂ ਦੇ ਵਿੱਚ ਦਹਿਸ਼ਤ ਫੈਲਾ ਰਹੇ ਨੇ। ਤੇ ਇਸ ਵਕਤ ਦੀ ਅਹਿਮ ਖਬਰ, ਪੀਐਮ ਮੋਦੀ ਦੇ ਚੰਡੀਗੜ੍ਹ ਆਉਣ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਦੋ ਕਲੱਬਾਂ ਦੇ ਬਾਹਰ ਕੀਤੇ ਗਏ ਨੇ ਧਮਾਕੇ ਤੇ ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਸਹਿਮ ਫੈਲਿਆ ਹੋਇਆ ਹੈ।